ਜਿਸ ਸਿੱਖ ਦੇ ਕੋਲ ਕੋਈ ਗੈਰ ਬੰਦਾ ਵੀ ਆ ਜਾਵੇ, ਉਹ ਸਿੱਖ ਦੇ ਵਿੱਚੋਂ ਪ੍ਰੇਮ ਦੀ ਖੁਸ਼ਬੂ ਇੰਨੀ ਆਉਣੀ ਚਾਹੀਦੀ ਹੈ ਵੀ ਗੈਰ ਬੰਦਾ ਵੀ ਕਹੇ, ਯਾਰ ਮੈਂ ਸਿੱਖ ਬਣ ਜਾ। ਇੰਨੇ ਮਹਾਨ ਹੁੰਦੇ ਨੇ ਸਿੱਖ, ਸਾਡੇ ਕੋਲੋਂ ਇੰਨੀ ਖੁਸ਼ਬੂ ਆਉਣੀ ਚਾਹੀਦੀ। ਪਰ ਅਸੀਂ ਤੇ ਜਦੋਂ ਥੋੜਾ ਜਿੰਨਾ ਵੀ ਗੁਰੂ ਘਰ ਆਉਣਾ ਚਾਲੂ ਕਰਦੇ ਆ, ਥੋੜਾ ਨਿਤਨੇਮ ਕਰਦੇ ਆ, ਥੋੜੇ ਕਿਤੇ ਬਾਣਾ ਸਵਾਰ ਕੇ ਪਾ ਲੈਂਦੇ, ਤੇ ਅਸੀਂ ਕਹਿੰਦੇ ਬਾਕੀ ਸਾਰੇ ਪਾਗਲ ਦੁਨੀਆ, ਨਫ਼ਰਤ ਕਰਦੇ। ਸਾਡੇ ਵਿੱਚੋਂ ਪ੍ਰੇਮ ਪ੍ਰੇਮ ਦੀ ਖੁਸ਼ਬੂ ਨਹੀਂ ਆਉਂਦੀ, ਨਫ਼ਰਤ ਨਫ਼ਰਤ ਝਲਕਦੀ ਹੈ। ਸਿੱਖ ਦੇ ਜੀਵਨ ਵਿੱਚੋਂ ਪ੍ਰੇਮ ਦੀ ਖੁਸ਼ਬੂ ਆਉਣੀ ਚਾਹੀਦੀ ਸੀ। ਕੋਈ ਗੈਰ ਬੰਦਾ ਵੀ ਸਾਡੇ ਲਾਗੇ ਆਉਂਦਾ, ਇੰਨੀ ਖੁਸ਼ਬੂ ਆਉਂਦੀ, ਉਹ ਕਹੇ ਯਾਰ ਵਾਕਈ ਸਿੱਖੀ ਮਹਾਨ ਹੁੰਦੀ। ਇਹ ਸਾਡੇ ਪੁਰਖਾਂ ਨੇ, ਸਾਡੇ ਪੁਰਾਣੇ ਬਜ਼ੁਰਗਾਂ ਨੇ, ਗੁਰਸਿੱਖਾਂ ਨੇ, ਸ਼ਹੀਦਾਂ ਮੁਰੀਦਾਂ ਨੇ ਇਹ ਅਮਲ ਕਰਕੇ ਸਿੱਖੀ ਜਿਹੜੀ ਸਾਰੇ ਸੰਸਾਰ ਵਿੱਚ ਵੰਡੀ, ਇਹ ਉਹਨਾਂ ਦੀ ਖੁਸ਼ਬੂ ਅੱਜ ਤੱਕ ਚੱਲੀ ਆ ਰਹੀ ਜੇ। ਸਾਡੇ ਵੱਲ ਧਿਆਨ ਮਾਰੀਏ ਤੇ ਸਾਡਾ ਤੇ ਬੜਾ ਬੇੜਾ ਗਰਕ ਹੁੰਦਾ ਜਾ ਰਿਹਾ। ਜਾਤਾਂ ਪਾਤਾਂ ਦੇ ਵਿੱਚ ਅਸੀਂ ਵੰਡੇ ਗਏ ਆ, ਸੰਪਰਦਾਵਾਂ ਦੇ ਵਿੱਚ ਅਸੀਂ ਵੰਡੇ ਗਏ। ਜਿਹੜਾ ਬੰਦਾ ਇੱਕ ਹੋਣ ਦੀ ਗੱਲ ਕਰਦਾ, ਉਹ ਬੰਦਾ ਸਾਰਿਆਂ ਨੂੰ ਬੁਰਾ ਲੱਗਦਾ ਹੈ। ਜਿਹੜਾ ਬੰਦਾ ਕਹਿੰਦਾ ਛੱਡੋ ਯਾਰ ਸੰਪਰਦਾਵਾਂ ਦੇ ਝਗੜੇ, ਆਓ ਇੱਕੋ ਹੀ ਹੈ, ਉਹ ਸਾਰਿਆਂ ਨੂੰ ਬੁਰਾ ਲੱਗਦਾ। ਗੁਰੂ ਸਾਹਿਬ ਕਹਿੰਦੇ ਵੀ ਇੱਕ ਹੋ ਜਾਓ, ਉਹ ਤੇ ਸਾਰੇ ਸੰਸਾਰ ਨੂੰ ਇੱਕ ਕਲਾਵੇ ਦੇ ਵਿੱਚ ਸਮੇਟਦੇ। ਗੁਰੂ ਦੀ ਸੁਰਤ ਦੇ ਵਿੱਚ ਤੇ ਆਹ ਧਰਤੀ ਦੇ ਉੱਤੇ ਜਿਹੜੀਆਂ ਸਰਹੱਦਾਂ ਦੀਆਂ ਲੀਕਾਂ ਮਾਰੀਆਂ, ਗੁਰੂ ਲੀਕਾਂ ਨੂੰ ਨਹੀਂ ਮੰਨਦਾ, ਗੁਰੂ ਫਿਰਕਿਆਂ ਨੂੰ ਨਹੀਂ ਮੰਨਦਾ, ਗੁਰੂ ਧਰਮਾਂ ਦੀਆਂ ਦੀਵਾਰਾਂ ਨੂੰ ਨਹੀਂ ਮੰਨਦਾ। ਸਤਿਗੁਰੂ ਜੀ ਕਿਰਪਾ ਕਰਨ, ਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਡੇ ਤੇ ਬਖਸ਼ਿਸ਼ ਕਰਨ, ਸਾਡੀ ਸੁਰਤ ਜਿਹੜੀ ਵਿਸ਼ਾਲਤਾ ਦੇ ਵਿੱਚ ਜਾਵੇ, ਗੁਰੂ ਦੇ ਸ਼ਬਦ ਦੇ ਉੱਤੇ ਅਮਲ ਕਰਕੇ, ਗੁਰੂ ਦੇ ਸ਼ਬਦ ਦੀ ਵਿਚਾਰ ਨੂੰ ਸਮਝ ਕੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇਹੀ ਸਾਡੇ ਸ਼ਰਧਾ ਦੇ ਸ਼ਰਧਾ ਦੇ ਫੁੱਲ ਇਹੀ ਤਦ ਹੀ ਹੋਣਗੇ ਜਦੋਂ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਸਿੱਖੀ ਨੂੰ ਕਮਾਵਾਂਗੇ, ਸਾਰਿਆਂ ਨਾਲ ਪ੍ਰੇਮ ਕਰਾਂਗੇ, ਆਪਣਾ ਜੀਵਨ ਦਾ ਪਾਰ ਉਤਾਰਾ ਕਰਾਂਗੇ, ਆਪਣੇ ਬੱਚਿਆਂ ਦਾ ਭਲਾ ਕਰਾਂਗੇ, ਸਾਰੀ ਮਨੁੱਖਤਾ ਦਾ ਭਲਾ ਕਰਾਂਗੇ। ਇੱਕ ਹਫ਼ਤਾ ਲਗਾਤਾਰ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰੀਆਂ ਦਾਸ ਦੇ ਜਥੇ ਨੇ। ਐਡਮਿੰਟਨ ਦੀਆਂ ਸੰਗਤਾਂ ਨੇ ਬੜਾ ਪਿਆਰ ਦਿੱਤਾ। ਅਸੀਂ ਤੇਰਾਂ ਚੌਦਾਂ ਵਾਰ ਕੈਨੇਡਾ ਹੋ ਗਏ ਆ ਪਹਿਲਾਂ, ਪਰ ਐਡਮਿੰਟਨ ਦੇ ਵਿੱਚ ਪਹਿਲੀ ਵਾਰ ਸਾਨੂੰ ਸੁਭਾਗ ਪ੍ਰਾਪਤ ਹੋਇਆ ਤੁਹਾਡੇ ਚਰਨ ਝਾੜਨ ਦਾ, ਤੇ ਬਹੁਤ ਹੀ ਪਿਆਰ ਸਤਿਕਾਰ ਬਖਸ਼ਿਆ ਹੈ। ਇੱਕ ਹਫ਼ਤਾ ਲਗਾਤਾਰ ਤੁਹਾਡੇ ਚਰਨਾਂ ਵਿੱਚ ਵਿਚਰਦਿਆਂ ਗਾਹੇ ਬਗਾਹੇ ਕੋਈ ਗਲਤੀ ਹੋ ਗਈ ਹੋਵੇ ਜਾਣੇ ਅਣਜਾਣੇ ਵਿੱਚ, ਸਾਰੀ ਸੰਗਤ ਖਿਮਾ ਕਰ ਦਿਓ। ਦਾਸ ਦੇ ਜਥੇ ਨੂੰ ਚੜ੍ਹਦੀ ਕਲਾ ਦੀ ਅਸੀਸ ਦਿਓ। ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਤੇ ਫਿਰ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰਾਂਗੇ ਜੇ ਗੁਰੂ ਸਾਹਿਬ ਨੇ ਮਿਹਰ ਕੀਤੀ। ਇੱਥੋਂ ਤੱਕ ਅੱਜ ਤੱਕ ਸਾਡੀ ਸੇਵਾ ਪ੍ਰਵਾਨ ਕਰਿਓ, ਸਾਡੀਆਂ ਗਲਤੀਆਂ ਮਾਫ ਕਰ ਦੇਣੀਆਂ। ਕੋਟਾਨ ਕੋਟ ਸ਼ੁਕਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇੱਥੋਂ ਦੇ ਸਾਰੇ ਗੁਰਸਿੱਖ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਬਲਬੀਰ ਸਿੰਘ ਜੀ, ਸਰਦਾਰ ਬਹਾਦਰ ਸਿੰਘ ਜੀ ਅਤੇ ਜਿੰਨੇ ਵੀ ਇੱਥੋਂ ਦੇ ਪ੍ਰਬੰਧਕ ਸੇਵਾਦਾਰ ਗਰੁੱਪ ਹੈਗਾ, ਇਹਨਾਂ ਤੋਂ ਪਹਿਲੇ ਪ੍ਰਬੰਧਕ ਵੀ ਜਿਹੜੇ ਉਹ ਜਿੰਨਾ ਵੀ ਗਰੁੱਪ ਹੈਗਾ, ਸਾਰਿਆਂ ਦਾ ਬਹੁਤ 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 ਧੰਨਵਾਦ। ਮੇਰੀ ਦਿਲੋਂ ਅਰਦਾਸ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਿਓ, ਇੱਥੋਂ ਦੇ ਪ੍ਰਬੰਧਕ ਜਨਾਂ ਨੂੰ ਜਿਵੇਂ ਤੁਸੀਂ ਪਹਿਲਾਂ ਚੜ੍ਹਦੀ ਕਲਾ ਬਖਸ਼ੀ ਹੈ, ਆਉਣ ਵਾਲੇ ਸਮੇਂ ਵਿੱਚ ਵੀ ਚੜ੍ਹਦੀ ਕਲਾ ਬਖਸ਼ਿਓ, ਇਹਨਾਂ ਦੇ ਵਿੱਚ ਇਤਫਾਕ ਬਣਿਆ ਰਹੇ। ਮੇਰੀ ਆਪਣੀ ਸੋਚ ਹੈ, ਮੇਰੀ ਅੰਦਰ ਦੀ ਆਵਾਜ਼ ਆ ਵੀ ਜਦੋਂ ਗੁਰਦੁਆਰਿਆਂ ਦੇ ਵਿੱਚ ਪ੍ਰਬੰਧਕ ਚੁਣੇ ਜਾਣ ਤੇ ਚੋਣਾਂ ਨਹੀਂ ਹੋਣੀਆਂ ਚਾਹੀਦੀਆਂ। ਮੇਰੀ ਅੰਦਰ ਦੀ ਗੁਰੂ ਸਾਹਿਬ ਦੇ ਸਿਧਾਂਤ ਨੂੰ ਵੀ ਮੁੱਖ ਰੱਖ ਕੇ ਅਸੀਂ ਚੱਲੀਏ ਤੇ ਕਿਸੇ ਵੀ ਗੁਰੂ ਘਰ ਦੀ ਚੋਣ ਜਿਹੜੀ ਆ ਨਾ ਵੋਟਾਂ ਪਾ ਕੇ ਨਹੀਂ ਹੋਣੀ ਚਾਹੀਦੀ। ਸਿੱਖਾਂ ਦੀ ਸਰਬਸੰਮਤੀ ਨਾਲ ਉਹ ਕਮਰੇ ਦੇ ਵਿੱਚ ਬੈਠ ਜਾਣ ਸਾਰੇ ਜਾਣੇ ਪਿਆਰ ਦੇ ਨਾਲ, ਜੈਕਾਰੇ ਛੱਡ ਦੇਣ, ਉਹ ਕਹਿਣ ਵੀ ਆ ਜਾਓ ਯਾਰ ਇਹਨੂੰ ਸੇਵਾ ਦਿਓ ਇਸ ਵਾਰ। ਤੇ ਜਿਹਦੇ ਜੈਕਾਰੇ ਛੱਡ ਦਿੱਤੇ ਜਾਣ ਉਹ ਹੱਥ ਜੋੜ ਕੇ ਝੋਲੀ ਫੈਲਾ ਕੇ ਕਬੂਲ ਕਰ ਲੇ, ਠੀਕ ਆ ਮਹਾਰਾਜ ਜੀ। ਉਹ ਖੁਸ਼ੀ ਖੁਸ਼ੀ ਕਬੂਲ ਕਰੇ ਵੀ ਮਹਾਰਾਜ ਜੀ ਨੇ ਮੇਰੀ ਝੋਲੀ ਦੇ ਵਿੱਚ ਸੇਵਾ ਪਾਈ। ਸਤਿਗੁਰੂ ਕਿਰਪਾ ਕਰੇ ਇੱਥੋਂ ਦੇ ਪ੍ਰਬੰਧਕ ਜਨਾਂ ਦਾ ਇਹੋ ਜਿਹਾ ਇਤਫਾਕ ਬਣਿਆ ਰਵੇ, ਇਹ ਮੇਰੀ ਦਿਲੋਂ ਅਰਦਾਸ ਹੈ। ਬਾਬਾ ਬਲਬੀਰ ਸਿੰਘ ਜੀ ਬੜਾ ਉੱਦਮ ਕਰਦੇ ਨੇ ਸੰਗਤ ਨੂੰ ਜੋੜਨ ਦਾ, ਇਹ ਸਾਰਿਆਂ ਨੂੰ ਸਤਿਗੁਰੂ ਕਿਰਪਾ ਕਰੇ, ਮੇਰੀ ਦਿਲੋਂ ਅਰਦਾਸ ਹੈਗੀ ਹੈ। ਆਓ ਆਨੰਦ ਸਾਹਿਬ ਪੜ੍ਹ ਕੇ ਸਮਾਪਤੀ ਕਰੀਏ ਜੀ। ਰਾਮ ਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸਿੱਧੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸ਼ਬਦੋ ਤਾਂ ਗਾਵਣ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਵਾ ਸਤਿਗੁਰੂ ਮੈਂ ਪਾਇਆ। ਏ ਮਨ ਮੇਰੇ
ਮਨ ਮੇਰਿਆ ਤੂੰ ਸਦਾ ਰਹੋ ਹਰ ਹਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ, ਘਰ ਤਾਂ ਤੇਰਾ ਸਭ ਹੈ।
ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ, ਸਾਚਾ
ਸਾਚਾ ਨਾਮ ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋਂ, ਜਿਸ ਦੀਆਂ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸਭ ਸ਼ਬਦ ਧਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਜ ਸ਼ਬਦ ਤਿਨ ਘਰ ਸੁਭਾਗੈ ਘਰ ਸੁਭਾਗੈ ਸ਼ਬਦ
ਵਾਜੇ ਬੜਾ ਜਿਤ ਕਰਤਾਰਿਆ।
ਜੀ ਪੰਜ ਦੂਤ ਤਦ ਵਸ ਕੀਤੇ ਕਾਲ ਕੰਟਕ ਮਾਰਿਆ।
ਕਰ ਪਕਾਇਆ ਨਿਤ ਜਿਨ ਕੋ ਸੇ ਨਾਮ ਹਰ ਕੇ ਲਾਗੇ।
ਕਹਿ ਨਾਨਕ ਤੈਸ ਕੋ ਹੋਵਾ ਤਿਤ ਕਰ ਅਨਹਦ ਵਾਜੇ। ਹੰਸ ਸੁਣੋ
ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਆਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ
ਉਤਰੈ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਪਵਨ ਗੁਰੂ ਪਾਣੀ ਪਿਤਾ
ਮਾਤਾ ਧਰਤ ਮਹਤ।
ਜੀ ਦਿਵਸ ਰਾਤ ਦੋਇ ਦਾਈ ਦਾਇਆ ਖੇਲਾ ਸਗਲ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ। ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮੁਸ਼ਕਤ ਘਾਲ।
ਨਾਨਕ ਤੇ ਮੁਖੀ ਉਜਲੇ ਕੇਤੀ ਛੁੱਟੀ ਨਾਲ।
ਗੁਰ ਵਰ ਅਕਾਲ ਤੇਰੀ ਮਹਿਮਾ ਅਪਰ ਅਪਾਰ।
ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ
ਫਤਿਹ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ।